ਲੱਖ ਰੁਪਈਆ ਬਾਈ ਦੀ ਬੱਕਰੀ ਦਾ ਕੀਮਤ ਹੈ ਜੀ। 50,000 ਦੀ ਨਗਦ ਬਾਈ ਕਹਿੰਦਾ ਮੈਂ ਲੈ ਕੇ ਆਇਆ, ਵੀ ਕਈ ਜਣਿਆਂ ਨੇ ਮੰਗ ਲਈ ਪਰ ਮੈਂ ਦਿੱਤੀ ਨਹੀਂ। ਧੰਨਵਾਦ ਬਾਈ ਦੇ ਬਹੁਤ ਰੁਪਈਏ ਤੇ ਦੇਸੀ ਛੱਡਤਾ, ਇਹੋ ਜਿਹਾ ਹੋ ਗਿਆ ਕੰਮ, ਕਿਉਂ ਵੇਲੜੇ ਬੀਜ ਪੈਦਾ ਹੋ ਗਏ ਧਰਤੀ ਤੇ।
ਹਾਂਜੀ ਹਾਂਜੀ ਹਾਂਜੀ
ਅਸਲੇ ਨੂੰ ਅਸਲਾ ਮਿਲਿਆ ਕੇ ਆਪਾਂ ਭੋਗ ਨਹੀਂ। ਜੇ ਚੰਗੀ ਬੱਕਰੀ ਲਾਲ ਅੱਖ ਦੀ ਮਿਲਦੀ ਹੈ ਤਾਂ ਲੈ ਸਕਦੇ ਹੋ। ਅੱਖ ਨਾਲ ਕੋਈ ਵੱਡਾ ਆਪਣਾ ਮੇਲ ਨਹੀਂ, ਮੇਲ ਆਪਣਾ ਤਾਲਮੇਲ ਹੈ ਨਸਲ ਦੇ ਨਾਲ।
ਹਾਂਜੀ
ਨਸਲ ਕਮਾਸਲ ਦੇਖੋ, ਥਣ ਚੱਡਾ ਦੇਖੋ,
ਪਸ਼ੂ ਨੂੰ ਸਾਫ਼ ਦੇਖੋ ਜੀ ਬਸ ਵੀ ਸਾਫ਼ ਹੈ।
ਪਸ਼ੂ ਸੁਨੱਖਾ ਦੇਖੋ ਤੇ ਸਫਾਈ ਦੇਖੋ ਪਸ਼ੂ ਦੀ ਹੱਥ ਫੇਰ ਕੇ।
ਹਾਂਜੀ
ਦੁੱਧ ਵਾਲੀ ਦੇ ਉੱਤੋਂ ਹੀ ਤਾਂ ਚੌਕਣਾ ਹੱਥ ਫਿਰੂਗਾ।
ਹਾਂਜੀ
ਪਤਲੀ ਤੇ ਕੰਡ ਹੈ ਜੀ, ਕੰਡ ਦੇਖ ਕੇ ਐ ਨਾ ਕਿ ਉਹ ਵੀ ਅੰਬਰਸਰੀ ਨਹੀਂ, ਬੱਕਰੀ ਬਿਲਕੁਲ ਅੰਬਰਸਰੀ ਹੈ, ਪਰ ਇਹਦੇ ਤੇ ਕੱਪੜਾ ਤਕੜਾ ਹੈ। ਜਿਵੇਂ ਪਹਿਲੇ ਬੁੜੇ ਆਪਣੇ ਪੁਰਾਣੇ ਖੱਦਰ ਦੇ ਕੁੜਤੇ ਪਾਇਆ ਕਰਦੇ ਬਈ, ਕੱਪੜਾ ਤਾਂ ਉਹ ਵੀ ਸੀ। ਇੱਕ ਪਾਪਲੀਨ ਦਾ ਪਾ ਲਿਆ ਮੈਂ, ਜੇ ਤੁਰੇ ਜਾਂਦੇ ਨੂੰ ਅੱਗ ਲੱਗ ਜੇ ਲੈ ਬੁਝ ਨਹੀਂ ਸਕਦੀ।
ਹਾਂਜੀ
ਖੱਦਰ ਨੂੰ ਤੂੰ ਮਲ ਕੇ ਅੱਗ ਬੁਝਾ ਦੇਂਗਾ, ਪਾਣੀ ਦੀ ਲੋੜ ਕੋਈ।
ਹਾਂਜੀ।
ਜਿਉਂ ਬੱਕਰੀ ਆਉਣ ਲੱਗੀ ਹੈ ਰੱਬ ਨੇ ਕਣੀ ਨਹੀਂ ਦਿਖਾਈ, ਮਾਲਕ ਦੀ ਦੇਣ ਹੈ ਇਹ। ਇਹ ਆਕਾਸ਼ ਪਰੀਆਂ ਰੱਬ ਦੀਆਂ, ਇਹ ਵੀ ਦੁਆ ਕਰਦੀਆਂ ਨੇ, ਇਹ ਬਾਬਿਆਂ ਦੀ ਇਹ ਦੇਣ ਹੈ, ਨਬੀਆਂ ਫਕੀਰਾਂ ਦਾ ਮਾਲ ਹੈ। ਬਾਬਿਆਂ ਦਾ ਧੰਨਵਾਦ ਕਰਿਆ ਕਰੋ ਹੱਥ ਬੰਨ੍ਹ ਕੇ। ਮੈਂ ਪਰ ਵੀ ਮੰਡਾਲੀ ਸ਼ਰੀਫ ਜਾ ਕੇ ਆਇਆ ਐਤਕੀ ਵੀ, ਕੁਛ ਮੈਨੂੰ ਬਾਬੇ ਨੇ ਚਾਨਣ ਦਿਖਾਇਆ।
ਨਹੀਂ।
ਸਾਰਿਆਂ ਨੂੰ ਦੁਆ ਬਾਬੇ ਦੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਾਂ ਖੜੇ ਹਾਂ ਜਹਾਜ਼ਰੀ ਦੇ ਵਿੱਚ ਬਾਬੇ ਦੀ ਚ, ਜੋ 11ਵੀਂ ਸਰਕਾਰ ਦਾ ਆਏ ਸਾਲ ਮੇਲਾ ਲੱਗਦਾ ਰੇ ਇੰਦਗੜ੍ਹ ਝਿੜੀ ਦੇ ਵਿੱਚ।
ਹਾਂਜੀ ਜੀ। ਹਾਂਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਬਾ ਜੀ। ਆਜੋ ਮਹਾਰਾਜ ਜੀ। ਬਾਬਾ ਜੀ ਹਾਂ ਜੀ, ਠੀਕ ਹੈ।
ਕਿਹੜਾ ਸਾਹਿਬ ਠੀਕ ਠਾਕ ਆ?
ਹਾਂ ਜੀ ਮਹਾਰਾਜ। ਤੇ ਅੱਜ ਪਹੁੰਚੇ ਨੇ ਇੱਥੇ ਬਾਈ ਰਾਮਗੜ੍ਹ ਸਰਦਾਰਾਂ ਤੋਂ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ ਹਾਂਜੀ
ਹਾਂ ਜੀ, ਬੱਕਰੀਆਂ ਲੈ ਕੇ ਆਏ ਹੋ ਜੀ ਬਾਬੇ ਦੀ ਚੌਂਕੀ ਭਰਾਉਣ?
ਹਾਂਜੀ ਹਾਂਜੀ ਬਾਬੇ।
ਰਾਤ ਦੇ ਆਏ ਹੋ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਸਾਨੂੰ ਵਧੀਆ ਵਧੀਆ ਜਾਨਵਰ ਦਿਖਾਓ ਜੀ ਫਿਰ। ਉਰੇ ਆ ਜਾਓ ਜੀ।
ਕੋਈ ਨਾ ਕੋਈ ਨਾ, ਫੋਟੋ ਤਾਂ ਆਊ ਸਾਰੇ।
ਨਾ ਨਾ, ਫੋਟੋ ਤਾਂ ਬਣੇ ਨਾ ਤੇਰੀ।
ਲਓ ਜੀ।
ਹਾਂ, ਕੈ ਸੂਏ ਹੋ ਗਈ ਜੀ ਇਹ ਬੱਕਰੀ?
ਇਹ ਤੀਜੇ ਆ ਜੀ।
ਤੀਜੇ ਪੂਰੀ ਹੋ ਗਈ ਫਿਰ ਤਾਂ, ਅੱਠ ਦੰਦ ਫਰੈਸ਼।
ਹਾਂਜੀ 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 ਹਾਂਜੀ।
ਹਾਂ, ਹੁਣ ਕਿੰਨੇ ਕੁ ਦਿਨਾਂ ਨੂੰ ਸੂਣ ਵਾਲੀ ਹੈ ਜੀ ਇਹ?
ਬਸ 5-4 ਦਿਨ ਲੈ ਜੂਗੀ, 15-10 ਦਿਨ।
5-4 ਦਿਨ ਤਿਆਰ ਹੈ ਮਤਲਬ।
ਹਾਂਜੀ ਹਾਂਜੀ ਹਾਂਜੀ।
ਕੀ ਕੀਮਤ ਦੀ ਹੈ ਜੀ ਬੱਕਰੀ ਇਹ?
ਇਹ ਤਾਂ ਜੀ।
ਲੱਖ ਰੁਪਈਆ ਜੀ। 15 ਮੈਂ ਦੇ ਮੁੱਲ ਬਣਾਤਾ, ਕਮਾਲ ਕਰਤੀ
ਹਾਂਜੀ। 50,000 ਦੀ ਤਾਂ ਲਈ ਆ ਨਗਦ ਜੀ, ਨਗਦ ਲਈ ਆ 50 ਦੀ ਤਾਂ ਜੀ।
ਹੈ ਜੀ। ਦੇਖੋ ਜੀ, 50,000 ਦੀ ਬਾਈ ਕਹਿੰਦਾ ਮੈਂ ਬੱਕਰੀ ਲਈ ਹੈ। ਬੱਕਰੀ ਸਾਰੇ ਪਾਸਿਓਂ ਲੋਟ ਹੈ, ਕੰਨ ਕੁੰਨ ਵੀ ਤੇ ਅੱਖਾਂ ਦੀ ਵੀ, ਸਿੰਗੀ ਦੀ ਵੀ। ਤੇ ਬਾਕੀ ਝੋਲਾ ਖੋਲ ਕੇ ਦਿਖਾਉਂਗੇ ਜੀ। ਭਾਰੀ ਬਹੁਤ ਹੈ ਖਰ ਬੱਕਰੀ, ਥਣ ਚੱਡਾ ਬਹੁਤ ਹੈ ਜੀ ਬੱਕਰੀ ਦਾ, ਪੂਰੇ ਵਧੀਆ ਕੁਆਲਿਟੀ ਦੀ ਹੈ। ਪਿੱਛੋਂ ਦੀ ਫੇਰ ਕੇ ਦੇਖ ਲਓ ਜੀ।
ਬੱਚੇ ਤਿੰਨ ਦਿੰਦੀ ਹੈ ਜੀ?
ਪਤਾ ਨਹੀਂ ਜੀ, ਤਿੰਨ ਦਿੰਦੀ ਹੈ ਕਿ ਨਹੀਂ ਦੋ ਦਿੰਦੀ ਹੈ ਜੀ।
ਨਵੀਂ ਓ ਲਈ ਆ ਫਿਰ ਤਾਂ।
ਹਾਂਜੀ ਹਾਂਜੀ ਹਾਂਜੀ।
ਅੱਗੇ ਤੇਰੀ ਕਿਸਮਤ ਝਗੜੂ, ਇਹਦਾ ਮਤਲਬ ਤਾਂ।
ਹਾਂਜੀ ਹਾਂਜੀ।
ਲੱਖ ਰੁਪਈਆ ਬਾਈ ਦੀ ਬੱਕਰੀ ਦਾ ਕੀਮਤ ਹੈ ਜੀ। 50,000 ਦੀ ਨਗਦ ਬਾਈ ਕਹਿੰਦਾ ਮੈਂ ਲੈ ਕੇ ਆਇਆ, ਵੀ ਕਈ ਜਣੇ ਨੇ ਮੰਗ ਲਈ ਪਰ ਮੈਂ ਦਿੱਤੀ ਨਹੀਂ। ਧੰਨਵਾਦ ਬਾਈ ਦੇ, ਬਹੁਤ ਰੁਪਈਏ ਲਾਤੇ। ਅੱਗੇ ਚਲੋ ਰਿਜ਼ਕ ਰੋਟੀ ਤਾਂ ਮਾਲਕ ਨੇ ਦੇਣੀ ਹੈ।
ਹਾਂਜੀ ਹਾਂ, ਬਾਬਾ ਜੀ ਇਹਨਾਂ ਨਹੀਂ ਕਰਨਾ।
ਬਹੁਤ ਵਧੀਆ ਬੱਕਰੀ ਹੈ ਬਾਈ ਦੀ, ਬਹੁਤ ਸੁਨੱਖੀ ਬੱਕਰੀ ਹੈ, ਕੱਦ ਕਾਠ ਵੀ ਪੂਰਾ ਹੈ ਤੇ ਮੈਂਸ ਵਰਗੀ ਬੱਕਰੀ ਹੈ ਜੀ, ਦੇਖ ਸਕਦੇ ਹੋ।
ਹਾਂਜੀ। ਇਹ ਪਾਠਾ ਜੀ ਘਰ ਦੀ ਆ।
ਇਹ ਘਰ ਦੀ ਹੈ ਜੀ?
ਹਾਂਜੀ।
ਅੱਛਾ ਚਲ, ਮੈਂ ਤਾਂ ਕਿਹੜਾ ਵਿਗਿਆਨੀ ਕਹਿਣਾ, ਸਾਰੀਆਂ ਹੀ ਘਰ ਦੀਆਂ ਨੇ।
ਹਾਂਜੀ ਹਾਂਜੀ।
ਹਾਂ, ਜਿਹੜੀਆਂ ਆਪਣੇ ਲਵੇ ਆ ਗਈਆਂ ਸਾਰੀਆਂ ਹੀ ਘਰ ਦੀਆਂ ਨੇ।
ਹਾਂਜੀ
ਇਹ ਹੋ ਗਈ ਜੀ 6 ਦੰਦ ਤੇਰੀ।
ਹਾਂਜੀ।
ਇੱਕ ਵਾਰੀ ਸੂਈ ਹੈ ਕਿ ਦੋ ਵਾਰੀ?
ਇਹਦਾ ਦੂਜੀ ਵਾਰ ਸੂਈ।
ਦੂਜੀ ਵਾਰ।
ਹਾਂਜੀ।
ਕਿਵੇਂ ਇਹਦੀ ਲਿਓਟੀ ਲੂਟੀ ਜੀ, ਸਹੀ ਹੈ?
ਪੂਰੀ ਹੈ ਜੀ ਪੂਰੀ।
ਥਣ ਚੱਡਾ ਦੁੱਧ ਤਾਂ ਚੋਰ ਰੱਖਿਆ ਤੇ ਖਾਲੀ ਕਰ ਰੱਖਿਆ ਜਮੀ।
ਹਾਂਜੀ ਹਾਂ। ਹਾਂਜੀ, ਬਾਬੇ ਦੇ ਪਾਏ।
ਚਲੋ ਵਧੀਆ ਰਹੇ। ਚਲ ਇਹ ਤਾਂ ਠੀਕ ਹੈ ਜੀ, ਦੇਖ ਲਈ ਤੇਰੀ। ਹੋਰ ਲਿਆ ਕੋਈ ਵਧੀਆ ਕੁਆਲਿਟੀ ਦੀਆਂ ਇੱਕ ਦੋ।
ਉਹ ਪਰਲੀ ਸ਼ੇਰੀ ਲਈ।
ਕਿਉਂ ਸਮਾਂ ਘੱਟ ਹੈ ਆਪਾਂ ਨੂੰ, ਵੀਡੀਓ 5-7 ਮਿੰਟ ਦੀ ਬਣਾਉਣੀ ਹੈ, ਸਮਾਂ ਘੱਟ, ਥੋੜਾ ਥੋੜਾ ਟਾਈਮ ਸਭ ਨੂੰ ਦੇਣਾ।
ਹਾਂਜੀ ਹਾਂ।
ਇਹਨੂੰ ਕਿਹੜੀ ਨਸਲ ਬੋਲਦੇ ਹੋ ਜੀ ਤੁਸੀਂ?
ਇਹ ਤਾਂ ਮੈਨੂੰ ਤਾਂ ਪਤਾ ਨਹੀਂ। ਸ਼ੇਰੀ ਕਹਿੰਦੇ, ਸ਼ੇਰੀ ਕਹਿ ਦਿੰਦੇ ਨੇ, ਸ਼ੇਰੀ ਕਹਿੰਦੇ, ਸ਼ੇਰੀ ਡੱਬੀ।
ਤੇ ਬੱਕਰੀਆਂ ਉਹੀ ਚਾਰਦਾ ਨੂੰ। ਕਾਲੀ ਸ਼ੇਰੀ ਬੀਟਲ।
ਹਾਂਜੀ ਹਾਂਜੀ।
ਹਣ ਤਾਂ ਇਹ ਸਾਰੀਆਂ ਹੀ ਬੀਟਲਾਂ, ਇਹ ਅਸੀਂ ਪਾਲੀਆਂ ਨੇ, ਨਸਲਾਂ ਬਦਲਾਤੀਆਂ।
ਹਾਂਜੀ ਹਾਂ। ਹਾਂਜੀ ਹਾਂ।
ਕਿਉਂ ਅਦਲੇ ਬਦਲੇ ਬੋਕ ਛੱਡ ਛੱਡ ਕੇ ਕੋਈ ਕਿਹਾ ਜਾ ਛੱਡਤਾ ਦੇਸੀ ਤੇ ਅੰਬਰਸਰਾ ਛੱਡਤਾ, ਅੰਬਰਸਰੀ ਤੇ ਦੇਸੀ ਛੱਡਤਾ, ਇਹੋ ਜਿਹਾ ਹੋ ਗਿਆ ਕੰਮ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਉਂ ਵੇਲੜੇ ਬੀਜ ਪੈਦਾ ਹੋ ਗਏ ਧਰਤੀ ਤੇ।
ਹਾਂਜੀ
ਅਸਲੇ ਨੂੰ ਅਸਲਾ ਮਿਲਿਆ ਕੇ ਆਪਾਂ ਬੋਕ ਨਹੀਂ ਛੱਡਦੇ।
ਹਾਂਜੀ।
ਕੋਈ ਵੀ ਗੱਲ ਮੇਰੀ ਨੋਟ ਕਰ ਲਿਓ ਵੀ ਜਿਹੀ ਜੀ ਬੱਕਰੀ ਹੋਈ ਰੰਗ ਦਾ ਬੋਕ ਛੱਡੋ, ਇਹੋ ਜਿਹੇ ਰੰਗ ਵਾਲੀ ਤੇ ਇਹੋ ਜਿਹਾ ਛੱਡੋ, ਚਾਹੇ ਕਿਹਦਾ ਮੰਗ ਕੇ ਛੱਡੋ।
ਹਾਂਜੀ ਹਾਂਜੀ। ਹਾਂਜੀ
ਅਸਲੇ ਨੂੰ ਅਸਲਾ ਤਾਂ ਪੜਾਓ, ਬਰੀਡ ਬਣਾਓ। ਲੋਕਾਂ ਨੇ ਲਿਆ ਕੇ ਹੈਦਰਾਬਾਦੀ ਬੋਕ ਹੈਦਰਾਬਾਦ ਕਨੀਓ ਛੱਡ ਛੱਡ ਕੇ ਏਡੇ ਏਡੇ ਕੰਨਾਂ ਵਾਲੀਆਂ ਬੱਕਰੀਆਂ ਪੈਦਾ ਕਰਤੀਆਂ।
ਹਾਂਜੀ।
ਕਹਿੰਦੇ ਜੀ ਇਹ ਪਿਓਰ ਪਾਕਿਸਤਾਨੀ ਨੇ।
ਹਾਂਜੀ
ਜਿਹੜੀ ਅਸਲ ਬੀਟਲ ਬੱਕਰੀ ਹੈ, ਬੀਟਲ ਬੱਕਰੀ ਦਾ ਕੰਨ ਬੱਤ ਦਾ ਹੀ ਹੋਊ।
ਹਾਂਜੀ। ਹਾਂਜੀ
ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਤੁਸੀਂ, ਬੱਤ ਦਾ ਹੀ ਹੋਊ ਜੀ।
ਹਾਂਜੀ।
ਕਿਉਂ ਜੀ ਖਾਨ ਸਾਹਿਬ,
ਹਾਂਜੀ ਹਾਂਜੀ।
ਇਹ ਤਾਂ ਹੈਗਾ ਹੀ ਆ।
ਤੁਹਾਨੂੰ ਪਤਾ ਹੀ ਹੈ।
ਹੁਣ ਤਾਂ ਚੱਲ ਇਹਨਾਂ ਨੂੰ ਬੀਟਲ ਤਾਂ ਇਹਨਾਂ ਨੇ ਨਾਂ ਧਰਤਾ, ਗੱਲ ਸਮਝ ਲੈ, ਊਂ ਤਾਂ ਅੰਮ੍ਰਿਤਸਰੀ ਵੱਜਦੀ ਆ ਇਹ।
ਹਾਂ, ਇਹ ਸਾਡੇ ਵਪਾਰੀਆਂ ਨੇ ਵੇਚਣ ਦੇ ਮਾਰੇ ਨੇ ਕ੍ਰੋਸ ਬਰੀਡਰ ਕਰਤੀ ਜੀ, ਫਲਾਣੀ ਬਰੀਡ ਹੋ ਗਈ ਜੀ। ਇਹ ਬੱਕਰੀ ਪੰਜਾਬ ਦੇ ਵਿੱਚ ਜਿੰਨੀ ਹੈਗੀ ਅੰਬਰਸਰੀ ਸਾਰੀ ਬੀਟਲ ਹੈ।
ਹਾਂਜੀ। ਹਾਂਜੀ।
ਅੱਖ ਦਾ ਕੋਈ ਚੱਕਰ ਨਾ ਮੰਨੋ, ਇੱਕ ਰੰਗ ਦਾ ਤੁਸੀਂ ਕਦੇ ਚੱਕਰ ਨਾ ਮੰਨੋ।
ਹਾਂਜੀ। ਹਾਂਜੀ।
ਰੰਗ ਕੋਈ ਵੀ ਹੋਵੇ, ਅੱਖ ਚਾਹੇ ਕਾਲੀ ਹੈ ਚਾਹੇ ਚਿੱਟੀ ਹੈ, ਅੱਖ ਕੰਨੀ ਤੁਸੀਂ ਕਦੇ ਨਾ ਜਾਇਓ, ਨਸਲ ਕੰਨੀ ਜਾਓ।
ਹਾਂਜੀ।
ਹੁਣ ਆਹ ਬੱਕਰੀ ਪਿਓਰ ਹੈ, ਵਧੀਆ ਬੱਕਰੀ ਹੈ, ਪੂਰੀ ਸਿਰੇ ਨੂੰ ਸਿਰਾ ਲੱਗਿਆ ਹੈ।
ਹਾਂਜੀ।
ਸਿੰਗੀ ਦੇਖ ਲਓ, ਮੂੰਹ ਦੇਖ ਲਓ, ਚੱਕਵੀਂ ਸਿੰਗੀ ਦੀ ਉਂਗਲ ਫਿਰਦੀ ਹੈ ਥੱਲੇ ਉਹਦੀ। ਜਿਹੜੀ ਬਾਲੀ ਦਬੀ ਹੋਈ ਸਿੰਗੀ ਹੈ, ਚਾਹੇ ਬੋਕ ਦੀ ਹੈ ਚਾਹੇ ਬੱਕਰੀ ਦੀ ਹੈ, ਉਹ ਰਾਜੀ ਨਹੀਂ ਹੁੰਦਾ, ਜਾਨੇ ਨਹੀਂ ਪੈਂਦੀ, ਉਹ ਐਂ ਹੀ ਰੱਖੂਗਾ ਨੀਵੀਂ ਪਾ ਕੇ।
ਹਾਂਜੀ। ਹਾਂਜੀ।
ਅੱਖਾਂ ਦੀ ਦੇਖ ਲਓ ਜੀ, ਲਾਲ ਅੱਖ ਦੀ ਅਸਲ ਲਾਹੌਰ ਤੋਂ ਬੱਕਰੀ ਲਾਲ ਅੱਖ ਦੀ ਚੱਲੀ ਸੀ।
ਉਹ ਅਵਲੱਖੀ ਉਹੀ ਬਾਈ ਦੀ ਸੀਗੀ, ਅਵਲੱਖੀ ਹੁਣ ਤਾਂ ਬਣਾਈ
ਅਵਲੱਖੀ ਉਹੀ ਬਾਈ ਦੀ ਸੀ। ਬਾਕੀ
ਹਾਂਜੀ ਹਾਂਜੀ।
ਜਾਂਦੇ ਨੇ ਅਗਲੇ, ਗੱਲ ਸਮਝ ਲਓ।
ਸਾਤੋਂ ਸਿਆਣੇ ਨੇ ਇਹ, ਇਹਨਾਂ ਨੂੰ ਵੀ ਪਤਾ ਇਸ ਗੱਲ ਦਾ,
ਹਾਂਜੀ।
ਇਹ ਤਾਂ ਹੁਣ ਅਵਲੱਖੀ ਦਾ ਅਗਲਾ ਕਹਿ
ਖਾਨਦਾਨੀ ਬੰਦੇ ਨੇ ਇਹ।
ਹਾਂਜੀ।
ਦਿੰਦਾ ਹਰੇਕ, ਹੁਣ ਅਵਲੱਖੀ ਇਹ ਲਾਲ ਅੱਖਾਂ 'ਚ ਹੈ, ਲਾਲ ਅੱਖਾਂ ਵਾਲੇ ਦੀ ਕਾਠ 'ਚ ਵੀ ਵੱਧ ਵਾ ਲਾਲ ਅੱਖਾਂ ਵਾਲੀ
ਹਾਂਜੀ।
ਵੀ ਕੋਈ ਵੀ ਨਵਾਂ ਫਾਰਮਿੰਗੀ ਬੰਦਾ ਬੱਕਰੀ ਪਾਲਣ ਧੰਦਾ ਕਰਨਾ ਚਾਹੁੰਦਾ ਹੋਵੇ, ਅੱਖ ਦੇਖ ਕੇ ਕਦੇ ਬੱਕਰੀ ਨਾ ਛੱਡਿਓ।
ਹੋਊ।
ਹਾਂਜੀ।
ਜੇ ਚੰਗੀ ਬੱਕਰੀ ਲਾਲ ਅੱਖ ਦੀ ਮਿਲਦੀ ਹੈ ਤਾਂ ਲੈ ਸਕਦੇ ਹੋ। ਅੱਖ ਨਾਲ ਕੋਈ ਵੱਡਾ ਆਪਣਾ ਮੇਲ ਨਹੀਂ, ਮੇਲ ਆਪਣਾ ਤਾਲਮੇਲ ਹੈ ਨਸਲ ਦੇ ਨਾਲ।
ਹਾਂਜੀ।
ਨਸਲ ਕਮਾਸਲ ਦੇਖੋ, ਥਣ ਚੱਡਾ ਦੇਖੋ,
ਪਸ਼ੂ ਨੂੰ ਸਾਫ਼ ਦੇਖੋ ਜੀ ਬਸ ਵੀ ਸਾਫ਼ ਹੈ।
ਪਸ਼ੂ ਸੁਨੱਖਾ ਦੇਖੋ ਤੇ ਸਫਾਈ ਦੇਖੋ ਪਸ਼ੂ ਦੀ ਹੱਥ ਫੇਰ ਕੇ।
ਹਾਂਜੀ।
ਦੁੱਧ ਵਾਲੀ ਦੇ ਉੱਤੋਂ ਤਾਂ ਚੌਕਣਾ ਹੱਥ ਫਿਰੂਗਾ, ਪਤਲੀ ਬਰੀਕ ਚਮੜੀ ਦੀ ਹੋਊਗੀ।
ਹਾਂਜੀ।
ਜੇ ਮੋਟਾ ਚੰਮ ਲੈ ਲਿਆ ਆਪਾਂ ਨੇ ਉਹਦਾ ਕੀ ਕਰਨਾ? ਲਓ ਜੀ ਲੈ ਜਾਓ।
ਨਾ ਲਾ ਉਰੇ ਨਹੀਂ ਖਿੱਚ ਲਿਆ
ਇਹ ਨਾਗਰੀ ਬੀਟਲ ਹੈ ਜੀ ਲਾਲ, ਇਹ ਵੀ ਆਪਦੀ ਜਗ੍ਹਾ ਵਧੀਆ ਵਿਚਾਰੀ।
ਆ ਵੀ ਬੱਕਰੀ।
ਕਿਉਂ ਅੱਜ ਕੱਲ੍ਹ ਆ ਕੇ ਕਰਸਾ ਦੇ ਮਹੀਨੇ ਤਾਂ ਹਰੇਕ ਸੁਰਮਾ ਪਾ ਜਾਂਦੀ ਹੈ, ਘੱਟ ਕੋਈ ਨਹੀਂ ਕਹਾਉਂਦੀ ਆਪਦੇ।
ਹਾਂਜੀ। ਹਾਂਜੀ।
ਉਹ ਕਹਿੰਦੀ ਹੈ ਸਿਰ ਪੂਣੀਆਂ ਮੈਂ ਵੀ ਕੱਤ ਕੇ ਹਟੂੰਗੀ।
ਹਾਂਜੀ।
ਧੰਨਵਾਦ ਬਾਈ ਦਾ, ਬਹੁਤ ਵਧੀਆ ਮਾਲ ਲੈ ਕੇ ਆਏ ਬਾਈ। ਤੇ ਕਹੋ ਭਲੂਣ ਜਿਵੇਂ ਵੀ ਨਹੀਂ ਲਿਆ ਠਾਲ ਕੇ ਬਾਈ ਕਾਲੇ।
ਕਾਲੀ ਕਾਲੀ ਆ।
ਪਰਾਂ ਨੂੰ ਕਰਕੇ ਠਾਲ, ਪਰਾਂ ਨੂੰ ਕਰਕੇ, ਪਰਾਂ ਨੂੰ ਕਰਕੇ।
ਹਾਂ ਬੋਝ ਕੇ ਪਰੇ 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 ਸਿੱਧੀ ਕਰਕੇ। ਪਹਿਲੇ ਸੂ ਜੀ।
ਹਾਂਜੀ, ਭਲੂਣ ਹੈ।
ਅੱਛਾ ਜੀ ਅੱਛਾ। ਦੋ ਦੰਦ ਹੋ ਗਈ ਮੇਰਾ ਖਿਆਲ, ਚਾਰ ਹੋ ਗਈ ਜੀ, ਚਾਰ ਦੰਦ ਛੇਲੀ ਹੈ ਜੀ। ਪਹਿਲੇ ਸੂ ਜੀ, ਇਹ ਪਹਿਲੇ ਸੂਏ ਸੂਣ ਵਾਲੀ ਹੈ ਜੀ, ਚਾਰ ਦੰਦ ਦਾ ਮੇਮਨੀ।
ਹਾਂਜੀ, ਭਲੂਣ।
ਥੋੜੀ ਜਿਹੀ ਪਕਾ ਕੇ ਫਿਰ ਇਹਨਾਂ ਨੇ ਹਰੀ ਕਰਾਈ ਹੈ, ਕਿਉਂ ਕੱਚੀ ਮੇਮਨੀ ਕਰਾਉਣੀ ਵੀ ਨਹੀਂ ਚਾਹੀਦੀ, ਫਿਰ ਉਹ 'ਚ ਜਿੰਦ ਜਾਨ ਨਹੀਂ ਬਣਦੀ। ਹੁਣ ਇਹਦਾ ਕੋਈ ਖਤਰਾ ਨਹੀਂ, ਜਿੱਦੇ ਸੂਪੀ ਦੁੱਧ ਵੀ ਪੂਰਾ ਦੇਊ ਤੇ ਅਗਲੇ ਸੂਏ ਕੱਦ ਵੀ ਹੋਰ ਕਰ ਜੂਗੀ। ਬਹੁਤ ਵਧੀਆ ਕੁਆਲਿਟੀ ਦੇ ਪਸ਼ੂ ਲੈ ਕੇ ਆਏ ਬਾਈ ਰਾਮਪੁਰ ਸਰਦਾਰਾਂ ਤੋਂ। ਕੀ ਨਾਮ ਹੈ ਜੀ? ਅਸ਼ਰਫ ਅਲੀ, ਅਸ਼ਰਫ ਖਾਨ।
ਹਾਂਜੀ, ਅਸ਼ਰਫ ਖਾਨ ਜੀ।
ਅਸ਼ਰਫ ਖਾਨ ਜੀ ਬਹੁਤ ਵਧੀਆ ਪਸ਼ੂ ਲੈ ਕੇ ਆਏ ਨੇ ਰਾਮਗੜ੍ਹ ਸਰਦਾਰਾਂ ਤੋਂ। ਪਰ ਵੀ ਆਏ ਤੇ ਇਸੇ ਥਾਂ ਤੇ ਬੈਠੇ ਤੇ ਮੇਰਾ ਖਿਆਲ ਆ।
ਹਾਂਜੀ। ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈ ਦਾ। ਸਤਿ ਸ੍ਰੀ ਅਕਾਲ ਜੀ, ਆ ਜਾਓ ਇਧਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ।
ਠੀਕ ਠਾਕ।
ਇੱਕ ਉਹ ਪੱਠ ਫੜ ਲਿਆ ਬਾਈ ਹੋਰ।
ਤੁਹਾਡੀਆਂ ਵੀਡੀਓ ਬਹੁਤ ਵੇਖੀ ਦੀਆਂ।
ਧੰਨਵਾਦ ਜੀ, ਦੇਖਿਆ ਕਰੋ ਮਹਾਰਾਜ, ਜੇ ਵੀਡੀਓ ਦੇਖੋਗੇ ਤਾਂ ਹੀ ਅਸੀਂ ਚੱਲਾਂਗੇ ਮਾੜੇ ਜੀ, ਨਹੀਂ ਚੱਲ ਨਹੀਂ ਸਕਦੇ।
ਬੜੇ ਬੜੇ ਹੱਸਦੇ ਤੇਰੀਆਂ ਗੱਲਾਂ ਤੋਂ ਅਸੀਂ।
ਉਹ ਫਿਰ ਇੱਕ ਅੱਧੀ ਬੌਲੀ ਜੀ ਗੱਲ ਮਾਰਦਾ, ਬੌਲਾ ਮੈਂ,
ਉਹ ਲਾ ਦਿਆਂ, ਇਹਨੇ ਕਹਿਣਾ ਬਾਈ ਲਾ ਦਿਆਂ ਫਿਰ ਕਿਸੇ ਬੰਦੇ ਨਾਲੇ ਨੋਟ
ਹਾਂ, ਆਹੋ।
ਕਿਉਂ ਅਨਪੜ੍ਹ ਬੰਦਿਆਂ ਰਿਜ਼ਕ ਰੋਟੀ ਦਾ ਹੀਲਾ ਕਰ ਰੱਖਿਆ ਬਾਈ, ਕਿਸੇ ਲੋਟ ਕਰ ਲਈਏ, ਚਾਹੇ ਨੱਚ ਕੇ ਖਾ ਲੋ,
ਕੱਢ ਲੈਣਾ ਪੁੱਤ, 10 ਦਾ ਜਾਂ 100 ਦਾ।
ਨਹੀਂ, ਇੱਧਰ ਨੂੰ ਆਇਆ।
ਚਾਹੇ ਰੋ ਕੇ ਖਾ ਲੋ, ਚਾਹੇ ਹੱਸ ਕੇ ਖਾ ਲੋ। ਆਹ ਦੇਖੋ ਜੀ, ਇਹਨੂੰ ਅਗਲਾ ਦੇਖਣ ਵਾਲਾ ਤਾਂ ਕਹੂਗਾ ਵੀ ਦੇਸੀ ਪੈਂਦੀ ਹੈ ਇਹ, ਪਰ ਬੱਕਰੀ ਇਹ ਪਿਓਰ ਬੀਟਲ ਹੈ।
ਹਾਂਜੀ।
ਜਿਹਨੂੰ ਮਰਜ਼ੀ ਪੁੱਛ ਲਓ, ਮੇਥੋਂ ਸਿਆਣੇ ਵੀ ਖੜੇ ਹੋਣਗੇ। ਸਾਡੇ ਬਿੰਜੋਕੀ ਵਾਲਾ ਗੁੱਜਰ ਹੁੰਦਾ ਲਾਲਾ ਲਾਲਾ, ਅੱਜ ਉਹਦੇ ਮੁੰਡੇ ਵੀ ਆਏ ਹੋਏ ਨੇ ਉਰੇ। ਬੜਾ ਬੰਦਾ ਵਧੀਆ ਸੀ, ਮੇਰਾ ਮਿੱਤਰ ਸੀ ਖਰ। ਉਹ ਐਂ ਕਹਿੰਦਾ ਹੁੰਦਾ ਮੈਨੂੰ, ਕਹਿੰਦਾ ਰਾਜੂ ਅਸਲ ਬੱਕਰੀ ਬੀਟਲ ਉਹਨੂੰ ਮੈਂ ਮੰਨਦਾ ਜਿਹੜੀ ਤੇ ਕੰਡ ਹੈ। ਮੈਂ ਕਿਹਾ ਵੀ ਉਹਦੀ ਵਜ੍ਹਾ ਕਹਿੰਦਾ ਜੇ ਓਲੇ ਕਾਕੜੇ ਬਾਹਰ ਰੋਹੀ 'ਚ ਪੈਣ ਲੱਗ ਜਾਣ, ਉਹ 2 ਘੰਟੇ ਮੀਂਹ ਕਣੀ ਝੱਲ ਜੂਗੀ।
ਇਹਦੇ ਤੇ ਕੰਡ ਹੈ ਜੀ, ਕੰਡ ਦੇਖ ਕੇ ਐ ਨਾ ਕਿ ਉਹ ਵੀ ਅੰਬਰਸਰੀ ਨਹੀਂ। ਬੱਕਰੀ ਬਿਲਕੁਲ ਅੰਬਰਸਰੀ ਹੈ, ਪਰ ਇਹਦੇ ਤੇ ਕੱਪੜਾ ਤਕੜਾ ਹੈ। ਜਿਵੇਂ ਪਹਿਲੇ ਬੁੜੇ ਆਪਣੇ ਪੁਰਾਣੇ ਖੱਦਰ ਦੇ ਕੁੜਤੇ ਪਾਇਆ ਕਰਦੇ ਬਈ, ਕੱਪੜਾ ਤਾਂ ਉਹ ਵੀ ਸੀ। ਇੱਕ ਪਾਪਲੀਨ ਦਾ ਪਾ ਲਿਆ ਮੈਂ, ਜੇ ਤੁਰੇ ਜਾਂਦੇ ਨੂੰ ਅੱਗ ਲੱਗ ਜੇ ਲੈ ਬੁਝ ਨਹੀਂ ਸਕਦੀ।
ਹਾਂਜੀ।
ਖੱਦਰ ਨੂੰ ਤੂੰ ਮਲ ਕੇ ਅੱਗ ਬੁਝਾ ਦੇਂਗਾ, ਪਾਣੀ ਦੀ ਲੋੜ ਕੋਈ ਨਹੀਂ।
ਹਾਂਜੀ।
ਇਹ ਬੱਕਰੀ ਜੀ ਮੋਟੇ ਥੋੜੇ ਜਿਹੇ ਚਮੜੇ ਦੀ ਹੈ, ਆਹ ਇਹਦੀ ਕੰਡ ਵਾਲੀ, ਪਰ ਬੱਕਰੀ ਵਧੀਆ ਹੈ।
ਹਾਂਜੀ।
ਇਹਨੂੰ ਇਹ ਨਾ ਕਹੋ ਵੀ ਕੰਡ ਦੇਖ ਕੇ ਵੀ ਇਹ ਦੇਸੀ ਹੈ।
ਹਾਂਜੀ।
ਬੱਕਰੀ ਦੇਸੀ ਨਹੀਂ ਪਰ ਪਿਓਰ ਹੈ। ਪਹਿਲੇ ਸੂਈ ਹੈ ਜੀ?
ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਬੱਕਰੀ ਹੈ।
ਬਲੂਨ ਸੂਈ ਹੈ।
ਲੈ ਬਾਂਡੇ ਖੜ ਕੇ ਫੋਟੋ ਕਰਾਓ ਇਹਦੇ, ਫਿਰ ਆਪਾਂ ਗੱਲਾਂ ਬਾਤਾਂ ਹੋਰ ਕਰ ਲਾਂਗੇ। ਤੇ ਬੱਕਰੀਆਂ ਦਿੱਤੀਆਂ ਦਿਖਾ ਜਣੀਆਂ ਤੇਰੀਆਂ ਚੰਗੀਆਂ ਤੀਆਂ,
ਫੋਟੋ ਕਰਨੀ ਕੋ।
ਫੋਟੋ ਉੱਥੇ ਕਰੀ ਜਾਓ ਖੜ ਕੇ। ਤੇ ਜੀ ਆਪਣਾ ਬਹੁਤ ਸਤਿਕਾਰ ਕਰਦੇ ਨੇ, ਬਹੁਤ ਪਿਆਰ ਕਰਦੇ ਨੇ, ਬਾਈਆਂ ਦਾ ਮੈਂ ਧੰਨਵਾਦ ਕਰਦਾ ਪਹਿਲੇ ਤੋਂ ਹੀ ਪੂਰਾ ਅੰਦਰਲੇ ਦਿਲੋਂ, ਕੋਈ ਉਤਲੇ ਦਿਲੋਂ ਕਰਦਾ ਹੁੰਦਾ, ਆਪਾਂ ਨੂੰ ਐਨ ਰੱਜ ਕੇ ਪਿਆਰ ਕਰਦੇ ਨੇ ਦੋਵੇਂ ਬਾਪ ਪੁੱਤ, ਜਿਵੇਂ ਕਹਿੰਦੇ ਤਹਿ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਇਹ ਬੰਦਿਆਂ ਨੂੰ ਪੂਰੀ ਮੇਰੀ ਮੀਂਹ ਵਰਗੀ ਉਡੀਕ ਤੀ ਵੀ ਬਾਈ ਰਾਜੂ ਆਊ ਵੀਡੀਓ ਤਾਂ ਬਾਈ ਉਰੇ ਹੋਰ ਵੀ ਬਹੁਤ ਬਣਾਉਂਦੇ ਨੇ, ਕਿਉਂ ਹੀਲੇ ਨਾਲ ਵਸੀਲਾ ਤੇ ਕਈਆਂ ਦਾ ਨਾਂ ਚਮਕੀਲਾ, ਹੀਲੇ ਨਾਲ ਵਸੀਲਾ, ਉਹ ਗੱਲ ਹੈ।
ਹਾਂਜੀ।
ਮੈਂ ਆਪਦੀ ਜਗ੍ਹਾ ਹੋਰ ਆਪਦੀ ਜਗ੍ਹਾ ਨੇ ਬਾਈ, ਵੀ ਆਪਦਾ ਭਾਈ ਹੀਲਾ ਟੋਹਿਆ ਹੈ ਰੋਟੀ ਦਾ।
ਹਾਂਜੀ।
ਵੀਡੀਓ ਜੀਤੋਂ ਮਰਜ਼ੀ ਕਰਾ ਲੈ, ਵੀਡੀਓ ਤਾਂ ਬਾਈ ਵੀ ਬਣਾ ਦੂਗਾ, ਮੋਬਾਈਲ ਹਰੇਕ ਦੀ ਜੇਬ 'ਚ ਹੈ।
ਹਾਂਜੀ।
ਹੈਂ ਜੀ? ਹਾਂ, ਪਰ ਇਹ ਬੰਦਿਆਂ ਨੇ ਆਪਣਾ ਪੂਰਾ ਸਤਿਕਾਰ ਕਰਿਆ। 2-4 ਸਾਲ ਹੋ ਗਏ ਉਹਨੇ ਲਿਹਾਜ਼ ਪਈ ਨੂੰ ਵਿਚਾਰਿਆਂ ਨਾਲ।
ਹਾਂਜੀ।
ਬੰਦੇ ਚੰਗੇ ਨੇ, ਬੰਦੇ ਨੂੰ ਬੰਦਾ ਚਾਹੁੰਦੇ ਨੇ। ਤੇ ਥੋੜੀ ਜਿਹੀ ਗੱਲ ਆਪਾਂ ਹੋਰ ਕਰਨੀ ਚਾਹੁੰਦੇ ਆ। ਤੇ ਮੈਂ ਬਾਈ ਮੰਡਾਲੀ ਸ਼ਰੀਫ ਨਹੀਂ ਗਿਆ ਸੀ ਕਦੇ ਵੀ,
ਹਾਂਜੀ।
ਦੂਰ ਬੈਠਾ ਸੁਣਦਾ ਹੋਣਾ ਕੋਈ ਮੇਰਾ ਮਿੱਤਰ ਮੰਗਾ ਨੂਰ ਮਹਿਲ ਵਾਲਾ, ਨੂਰ ਮਹਿਲ ਵਾਲਾ ਮੰਗਾ ਬੈਠਾ ਆਪਣੇ ਕਾਦਰ ਦੇ ਵਿੱਚ ਬਈ। ਉਸ ਬਾਈ ਨੇ, ਸਤਿ ਸ੍ਰੀ ਅਕਾਲ ਜੀ, ਉਸ ਬਾਈ ਨੇ ਮੈਨੂੰ ਨੂਰ ਮਹਿਲ ਵਾਲੇ ਨੇ ਮੰਡਾਲੀ ਸ਼ਰੀਫ ਸੱਦਿਆ ਜੀ। ਕਹਿੰਦਾ ਬਈ ਰਾਜੂ ਤੂੰ ਹੀ ਸੁੰਨਾ ਫਿਰੀ ਨੇ ਮੰਡੀਆਂ 'ਚ, ਕਦੇ ਬਾਬਿਆਂ ਦੇ ਦਰਸ਼ਨ ਵੀ ਕਰ ਲਿਆ ਕਰ। ਉਹਨਾਂ ਦੀ ਦੇਣ ਅੱਜ ਮੈਂ ਮੰਡਾਲੀ ਸ਼ਰੀਫ ਪਰ ਵੀ ਗਿਆ ਜੀ, ਐਤ ਵੀ ਜਾ ਕੇ ਆਇਆ ਮੈਂ ਦੋਏ ਮੁੰਡੇ ਨੂੰ ਲੈ ਕੇ, ਵੀ ਕੁਛ ਨਾ ਕੁਛ ਭਾਈ ਬਾਬਿਆਂ ਨੂੰ ਵੀ ਆਪਾਂ ਬੱਕਰੀਆਂ ਰੱਖਣ ਵਾਲੇ ਮੰਨਿਆ ਕਰੋ।
ਹਾਂਜੀ।
ਇਹ ਬਾਬਿਆਂ ਦੀਆਂ ਆਪਾਂ ਨੂੰ ਬਖਸ਼ੀਆਂ ਹੋਈਆਂ ਨੇ, ਬਾਬਿਆਂ ਤੋਂ ਬਿਨਾਂ ਆਪਣੇ ਪੱਲੇ ਕੱਖ ਨਹੀਂ।
ਬੇਸ਼ੱਕ। ਹਾਂਜੀ।
ਇਹ ਬਾਬਿਆਂ ਦੀ ਇਹ ਦੇਣ ਹੈ, ਨਬੀਆਂ ਫਕੀਰਾਂ ਦਾ ਮਾਲ ਹੈ। ਬਾਬਿਆਂ ਦਾ ਧੰਨਵਾਦ ਕਰਿਆ ਕਰੋ ਹੱਥ ਬੰਨ੍ਹ ਕੇ। ਮੈਂ ਪਰ ਵੀ ਮੰਡਾਲੀ ਸ਼ਰੀਫ ਜਾ ਕੇ ਆਇਆ ਐਤਕੀ ਵੀ, ਕੁਛ ਮੈਨੂੰ ਬਾਬੇ ਨੇ ਚਾਨਣ ਦਿਖਾਇਆ,
ਨਹੀਂ।
ਹਕੀਕਤ ਦੀ ਗੱਲ ਹੈ ਜੀ।
ਹਾਂਜੀ।
ਮੇਰੇ 2-4 ਕਾਰਜ ਵੀ ਵਧੀਆ ਬਣੇ, ਚਲੋ ਕੁਛ ਮਾਲਕ ਨੇ ਘਰ 'ਚ ਭੈਤਾ ਵੀ ਕਰੀ, ਉਹਨਾਂ ਦੀ ਦੇਣ ਹੈ।
ਹਾਂਜੀ।
ਨਹੀਂ ਮੈਨੂੰ ਕੋਈ ਪਤਾ ਨਹੀਂ ਸੀ, ਮੈਂ ਤਾਂ ਅੱਧਾ ਬੌਲਾ ਬੰਦਾ ਸੀ। ਤੇ ਅਹਿਮਦ ਅਲੀ ਸਰਕਾਰ ਹੈ ਮੰਡਾਲੀ ਸ਼ਰੀਫ ਜੀ, ਤੇ ਬਾਬਾ ਕੀ ਨਾਮ ਇਹਦਾ, ਮੈਂ ਅਬਦੁੱਲੇ ਸ਼ਾਹ ਕਾਦਰੀ ਜੀ, ਉਹਨਾਂ ਦੇ ਰੋਜੇ ਤੇ ਮੈਂ 2 ਸਾਲ ਹੋ ਗਏ ਸਲਾਮ ਕਰਕੇ ਆਇਆ ਤੇ ਮੈਨੂੰ ਕੋਈ ਪਤਾ ਨਹੀਂ, ਮੰਗੇ ਵੀਰ ਨੇ ਜਾਣ ਲਾਇਆ ਮੈਂ। ਨੂਰਪੁਰੀਆ, ਨੂਰ ਮਹਿਲ ਵਾਲਾ ਮੰਗਾ, ਉਹ ਵੀ ਬੱਕਰੀਆਂ ਰੱਖਦਾ ਹੈ। ਅੱਜ ਉਹਦਾ ਮੁੰਡਾ ਵੀ ਆਇਆ ਹੈ ਇੱਥੇ ਤੇ ਉਹਦਾ ਪਰਿਵਾਰ ਵੀ ਆਇਆ ਹੈ। ਦੂਜੀ ਗੱਲ ਰਹਿ ਗਈ, ਇੱਥੇ ਇੰਦਗੜ੍ਹ ਝਿੜੀ 11ਵੀਂ ਸਰਕਾਰ ਤੇ ਜਿੱਥੇ ਮੇਲਾ ਬਹੁਤ ਪੁਰਾਣਾ ਜੱਦੀ ਪੁਰਸੀ ਲੱਗਦਾ ਹੈ। ਅਸੀਂ ਤਾਂ ਹੁਣ ਨਵੀਂ ਪੌਦ ਆਉਣ ਲੱਗੇ ਹਾਂ ਬਾਈ ਵੀ ਸਾਰੇ, ਕਿਉਂ ਕਹਿਣਾ ਸਾਡੇ ਵਡੇਰੂ ਵੀ ਇੱਥੇ ਆਉਂਦੇ ਮਰ ਗਏ, ਬੜੇ ਬੁੜੇ ਆਉਂਦੇ ਤੇ ਬੱਕਰੀਆਂ ਲੈ ਕੇ ਮੇਲੇ ਭਰਾਉਂਦੇ ਤੇ ਵੀ ਹਰ ਸਾਲ ਦੀ ਤਰ੍ਹਾਂ ਮੇਲੇ ਭਰਾਇਆ ਕਰੋ, ਚਾਹੇ ਮੀਂਹ ਹੈ, ਝਾੜ ਹੈ, ਕੁਛ ਹੈ, ਟਾਈਮ ਚੋਂ ਟਾਈਮ ਕੱਢ ਕੇ ਤੁਸੀਂ ਆਉਂਗੇ ਜੇ ਤਾਂ ਟਾਈਮ ਚੋਂ ਟਾਈਮ ਕੱਢ ਕੇ ਟਾਈਮ ਤੁਹਾਨੂੰ ਰੱਬ ਵੀ ਦੇਊਗਾ। ਤੇ ਰਾਤ ਦੀ ਜਿਉਂ ਬੱਕਰੀ ਆਉਣ ਲੱਗੀ ਹੈ, ਰੱਬ ਨੇ ਕਣੀ ਨਹੀਂ ਦਿਖਾਈ, ਮਾਲਕ ਦੀ ਦੇਣ ਹੈ ਇਹ। ਇਹ ਆਕਾਸ਼ ਪਰੀਆਂ ਰੱਬ ਦੀਆਂ, ਇਹ ਵੀ ਦੁਆ ਕਰਦੀਆਂ ਨੇ।
ਹਾਂਜੀ, ਸਹੀ ਗੱਲ ਹੈ।
ਹੈਂ ਜੀ, ਕਿਹੜਾ ਇਹਨਾਂ ਤੇ ਛਤਰ ਤਾਣਿਆ ਹੋਇਆ ਉਰੇ, ਉਹ ਰੱਬ ਵੱਲੋਂ ਛਤਰ ਤਾਣਿਆ ਹੋਇਆ ਇਹਨਾਂ ਦੇ ਉੱਤੇ ਕੁਦਰਤੀ।
ਕੁਦਰਤੀ। ਸਹੀ ਗੱਲ ਹੈ ਜੀ।
ਰਾਤ ਦੀ ਪ੍ਰਮਾਤਮਾ ਦੀ ਦੇਣ ਹੈ, 11ਵੀਂ ਸਰਕਾਰ ਦੀ ਦੇਣ ਹੈ। ਨਾ ਕਿਸੇ ਬੰਦੇ ਦਾ ਪਿੰਡਾ ਭਿੱਜਿਆ, ਨਾ ਕਿਸੇ ਬੱਕਰੀ ਦਾ ਪਿੰਡਾ ਭਿੱਜਿਆ, ਵੀ ਨਾ ਮੇਰਾ ਖਿਆਲ ਕਿਸੇ ਦੇ ਮੱਛਰ ਵੀ ਨਹੀਂ ਲੜਿਆ ਹੋਣਾ।
ਨਾ ਨਾ
ਵੀ ਨਾ ਸਰਕਾਰਾਂ ਨੂੰ ਯਾਦ ਰੱਖੀਏ ਆਪਾਂ, ਇਹ ਸਰਕਾਰਾਂ ਦੀਆਂ ਦੇਣਾਂ ਨੇ।
ਜੀ, ਸਹੀ ਗੱਲ ਹੈ ਜੀ।
ਜਿੰਨੇ ਬੱਕਰੀ ਪਾਲਣ ਵਾਲੇ ਉਰੇ ਆਉਂਦੇ ਨੇ, ਜੋ ਸਰਦਾ ਤੁਹਾਡੀ, ਕੋਈ ਦੁੱਧ ਚੜਾਓ, ਕੋਈ ਮੇਮਣਾ ਚੜਾਓ, ਉਹ ਤੁਹਾਡੀ ਮਰਜ਼ੀ ਹੈ।
ਹਾਂਜੀ,
ਕੋਈ ਬਾਬੇ ਕਿਸੇ ਤੋਂ ਮਾਰ ਕੇ ਨਹੀਂ ਲੈਂਦੇ ਵੀ ਜ਼ਰੂਰੀ ਦਿਓ, ਪਰ ਦੁਆ ਸਲਾਮ ਕਰੇ ਬਿਨਾ ਕੋਈ ਨਾ ਜਾਇਓ।
ਸਹੀ ਗੱਲ ਹੈ ਜੀ।
ਮੇਰੀ ਤਾਂ ਇਹੀ ਅਰਜ਼ ਹੈ ਭਾਈ, ਅੱਗੇ ਤੁਹਾਡੀ ਮਰਜ਼ੀ ਹੈ। ਵੀ ਸਖਤੀ ਵਾਲੀ ਧਰਤੀ ਹੈ ਇਹ, ਸਖਤੀ ਵਾਲੀ ਧਰਤੀ ਦੀ ਧੂੜ ਆਪਣੇ ਮੱਥੇ ਨੂੰ ਲੱਗ ਜੇ ਸਾਰਿਆਂ ਦੇ, ਇਹਨਾਂ ਦੀ ਉਹ ਦੇਣ ਹੈ।
ਸਹੀ ਗੱਲ ਹੈ। ਹਾਂਜੀ
ਐਨੀ ਕੁ ਕਹਿੰਦਾ ਹੋਇਆ ਖਿਮਾ ਦਾ ਜਾਜਕਾ ਮੈਂ, ਤੁਹਾਡਾ ਗਰੀਬ ਨਵਾਜ਼ Raju Dirba ਗੋਟ ਫਾਰਮ।
ਜੀ, ਤੁਹਾਡਾ ਵੀ ਧੰਨਵਾਦ ਜੀ, ਸਾਡੇ ਪਿੰਡ ਆਏ ਇੰਦਗੜ੍ਹ, ਬਹੁਤ ਬਹੁਤ ਧੰਨਵਾਦ ਕਰਦੇ ਤਹਿ ਦਿਲੋਂ ਤੁਹਾਡਾ ਜੀ। ਹਾਂਜੀ,
ਠੀਕ ਹੈ ਜੀ, ਧੰਨਵਾਦ ਮੈਂ ਵੀ ਤੁਹਾਡਾ ਕਰਦਾ ਜੀ। ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਦਿਨ ਦੁੱਗਣੀ ਰਾਤ ਚੌਗਣੀ ਮਾਲਕ ਤੁਹਾਨੂੰ ਤਰੱਕੀਆਂ ਦੇ ਵਿੱਚ ਰੱਖੇ।
ਤਰੱਕੀ ਕਰੇ। ਹਾਂਜੀ ਹਾਂਜੀ।
ਬੰਦਾ ਤਾਂ ਮੈਂ ਬੌਲਾ ਜੀ ਹਾਂ, ਪੜ੍ਹਿਆ ਪੁੜਿਆ ਵੀ ਨਹੀਂ ਹੋਇਆ, ਪਰ ਅਨਪੜ੍ਹਾ ਜੀ ਹਾਂ, ਅਨਪੜ੍ਹੇ ਗੱਡਾ ਚਲਾ ਰਿਹਾ ਜਿਹੋ ਜਿਹਾ ਚੱਲਦਾ ਹੈ।
ਨਹੀਂ ਨਹੀਂ ਨਹੀਂ।
ਉਹ ਮੁੰਡਾ ਤਾਂ ਸਾਡਾ ਪੜ੍ਹਿਆ ਹੈ।
ਅੜੀਓ ਮੁੰਡੇ ਨਾਲ ਵੀ ਗੱਲ ਕਰ ਲੈਂਦੇ।
ਹਾਂਜੀ, ਆ ਜਾਓ, ਆ ਜਾਓ ਜੀ, ਇਹ ਤੁਹਾਡੇ ਨਾਲ ਵੀ ਗੱਲ ਕਰਦੇ। ਹਾਂ ਜੀ, ਤੁਹਾਡੇ ਮਨ ਦੀ ਗੱਲ ਸੁਣਾਓ।
ਪਿੰਡ ਪੁੱਛ
ਪਿੰਡ ਕਿਹੜਾ ਜੀ ਤੁਹਾਡਾ?
ਰਾਮਗੜ੍ਹ ਸਰਦਾਰਾਂ।
ਰਾਮਗੜ੍ਹ ਸਰਦਾਰਾਂ ਜੀ। ਉਰੇ ਫਿਰ ਮੇਲਾ ਦੇਖਣ ਆ ਗਏ ਜੀ?
ਹੂੰ।
ਕੈ ਕੁ ਦਿਨਾਂ ਤੋਂ ਮੇਲੇ ਦੀ ਉਡੀਕ ਕਰਦੇ ਤੇ?
ਸਾਲ ਦੀ।
ਦੱਸ ਦੇ।
ਸਾਲ ਜੀ।
ਸਾਲ ਦੀ। ਆਏ ਸਾਲ ਆਉਂਦੇ ਹੋ ਜੀ? ਦੇਖੋ ਜੀ ਕਿੰਨਾ ਪਿਆਰ ਕਰਦਾ ਬੱਚਾ।
ਸਹੀ ਗੱਲ।
ਧੰਨਵਾਦ ਬਾਈ ਦੇ।
ਤਾੜੀਆਂ।
ਥੋੜੀ ਜੀ ਮੈਨੂੰ ਸਹਾਇਤਾ ਕਰਕੇ ਜਾਨਾ, ਮੇਰੇ ਵੱਲੋਂ ਜਿਹੀ ਜੀ ਵੀ ਹੋ ਸਕੂਗੀ। ਹਾਂ, ਕਿਉਂ ਇਹਨੇ ਮੈਨੂੰ ਐਡਾ ਪਿਆਰ ਦੀ ਗੱਲ ਕਰੀ ਹੈ ਮੇਰੇ ਨਾਲ।
ਸਹੀ ਗੱਲ ਹੈ।
ਬੱਚਾ ਕਿਸੇ ਦਾ ਵੀ ਹੈ ਚਾਹੇ, ਉਹ ਰੱਬ ਦਾ ਹੀ ਰੂਪ ਹੁੰਦਾ ਹੈ, ਚਾਹੇ ਮੇਰਾ ਚਾਹੇ ਤੇਰਾ ਹੈ।
ਹਾਂਜੀ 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 ਹਾਂਜੀ।
ਬੱਚੇ ਕਦੇ ਕਿਸੇ ਦੇ ਨਾਲ ਬਹਿਸ ਨਾ ਕਰਿਓ, ਬਹਿਸ ਤੇਰੀ ਜਾਂ ਮੇਰੀ ਹੈ।
ਨਾ ਨਾ ਨਾ। ਹੂੰ।
ਬੱਚਾ ਤਾਂ ਜਾਂਦੇ ਸਪੂਲੀਏ ਨੂੰ ਫੜ ਲੈਂਦਾ, ਉਹਨੂੰ ਕੋਈ ਵੀ ਪਤਾ ਨਹੀਂ ਹੁੰਦਾ ਕਾਸੇ ਦਾ ਵੀ ਇਹ ਜਾਨਵਰ ਹੈ ਕੀ ਹੈ।
ਹੂੰ। ਹਾਂਜੀ।
ਆ ਬਾਈ ਨੂੰ ਮੈਂ ਭਾਈ ਚੀਜ਼ ਖਾਣ ਨੂੰ 50 ਰੁਪਏ ਦਾਨ ਕਰਕੇ ਜਾਣਾ।
ਲੈ ਬੱਚਾ।
ਆਹ ਲਓ ਜੀ ਸਨਮਾਨਤ, ਦਿਨ ਦੁੱਗਣੀ ਰਾਤ ਚੌਗਣੀ, ਮਾਲਕ ਤੈਨੂੰ ਤਰੱਕੀਆਂ ਬਖਸ਼ੇ। ਇੱਕ ਸਾਲ ਮੇਰਾ ਉਮਰ ਦਾ ਤੈਨੂੰ ਲੱਗ ਜੇ, ਮੈਂ ਤਾਂ ਖਾਈ ਕਮਾਈ ਫਿਰਦਾ।
ਠੀਕ ਹੈ ਜੀ।
ਹਾਂ,
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸ਼ੁਕਰ ਹੈ ਮਾਲਕੋ, ਖੁਸ਼ ਹੋ, ਧੰਨਵਾਦ ਹੈ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਪੂਰਾ।
ਬੌਲੀ ਬਿੰਗੀ ਵੀਡੀਓ ਨੂੰ ਮੇਰੀ ਨੂੰ ਦੇਖ ਕੇ ਮੇਰਾ Raju Goat Farm Dirba Punjab YouTube channel share comment ਜ਼ਰੂਰ ਕਰਿਓ।
ਨਹੀਂ, ਚੈਨਲ ਚੈਨਲ ਕਿਹੜਾ ਜੀ ਅੰਕਲ ਪੁੱਛਦੇ?
Raju Goat Farm Dirba Punjab ਜੀ, ਆਹੀ ਚੈਨਲ ਆਪਣਾ, ਮੁੰਡੇ ਨੂੰ ਪੁੱਛੋ।
ਠੀਕ ਹੈ, ਠੀਕ ਹੈ।
ਕਾਰਡ ਹੀ ਦੇ ਦਿੰਦੇ ਆ।